After some days.
ਚੱਲ ਆ ਹੀ ਗਏ ਆ। ਏਦਾਂ ਕਰਦੀ ਆ, ਦਾਲ ਨੂੰ ਤੜਕਾ ਲਾ ਕੇ ਨਾ ਘੜੀ ਗੱਲਾਂ ਬਾਤਾਂ ਕਰਦੇ ਆ, ਮੁੜ ਕੇ ਫੇਰ ਪੈਗ ਲਾ ਲੈਂਦੇ ਆ, ਕੋਈ ਗੱਲਬਾਤ ਵੀ ਨਹੀਂ ਹੁੰਦੀ, ਫਿਰ ਅਪਲ ਟਪਲੀਆਂ ਹੀ ਲਾਉਣੀਆਂ। ਇੱਕ ਗੱਲ ਨੂੰ 10-10 ਵਾਰ ਕਰਨਾ ਹੁੰਦਾ ਫਿਰ ਇਹਨਾਂ ਨੇ। ਇਹ ਦਾਲ ਵੇਖ ਲਾਂ, ਹੁਣੇ ਆਵਾਜ਼ਾਂ ਮਾਰਨ ਡੈ ਪੈਣਾ ਵਾ। ਬਸ ਬਣ ਗਈ ਆ। ਆ ਲਓ ਪਾਣੀ।
ਤੇ ਤੈਨੂੰ ਪਤਾ ਨਾ ਮੈਂ ਕਦੋਂ ਦਾ ਤੇ ਪਾਣੀ ਹੁਣ ਲੈ ਕੇ ਆਈ ਏ।
ਹੱਥ ਦੇ ਵਿੱਚ ਕੜਛੀ ਸੀ, ਕੜਛੀ ਨਾਲੇ ਲੈ ਕੇ ਆਉਂਦੀ, ਪਤਾ ਤੇ ਮੈਨੂੰ ਲੱਗ ਗਿਆ ਸੀ। ਤੇ ਫਿਰ ਹੁਣ ਕੂਕਰ ਕਾਕਰ ਬੰਦ ਕਰਕੇ ਫੇਰ ਹੀ ਆਉਣਾ ਸੀ ਨਾ।
ਤੇ ਘਟ ਰਿਹਾ ਨਹੀਂ ਕੋਈ?
ਆ ਲਓ, ਹੁਣ ਤੁਸੀਂ ਘਰ ਵਾ, ਡਿਊਟੀ ਤੇ ਨਹੀਂ ਆ, ਤੁਹਾਨੂੰ ਚੇਤਾ ਭੁੱਲ ਜਾਂਦਾ ਹੁੰਦਾ ਵਾ।
ਤੇ ਆ ਕੱਲਾ ਪਾਣੀ ਲੈ ਆਈ ਐ, ਉਹ ਸਮਾਨ ਵੀ ਲਿਆ ਮਾਸਾ ਜਾ।
ਮੈਨੂੰ ਤੇ ਅੱਗੇ ਹੀ ਸ਼ੱਕ ਪੈਂਦਾ ਸੀ, ਆਉਂਦੇ ਆ ਤੁਰੇ ਆਉਂਦੇ, ਇਹਨਾਂ ਨੇ ਇਹੋ ਕੰਮ ਕਰਨਾ ਵਾ। ਕਿਤੇ ਕੋਈ ਸੋਫੀ ਰਹਿ ਕੇ ਕੋਈ ਗੱਲਬਾਤ ਵੀ ਕਰ ਲਿਆ ਕਰੋ ਘਰਦਿਆਂ ਦੀ, ਕਿਤੇ ਨਿਆਣੇ ਦੀ ਗੱਲਬਾਤ ਕੀਤੀ, ਉਹਦੇ ਨਾਲ ਹੱਸੇ ਖੇਡੇ, ਐਦਾਂ ਨਿਆਣੇ ਦਾ ਤੁਹਾਡੇ ਨਾਲ ਪਿਆਰ ਨੀਗਾ ਰਹਿਣਾ।
ਉਹ ਕੋਈ ਨਹੀਂ, ਰਹਿ ਜੂਗਾ ਪਿਆਰ। ਸਾਰੀ ਦਿਹਾੜੀ ਦਾ ਥਕੇਵਾਂ ਹੋਇਆ, ਸਿਰਦਰਦੀ ਹੋਈ ਇੰਨੀ ਆ ਕਿ ਜਿਹੜਾ ਹੱਦੋਂ ਪਰੇ ਆ, ਸਿਰ ਦੁਖਣ ਡਿਆ ਮੇਰਾ ਤੇ।
ਅੱਛਾ, ਤੇ ਫਿਰ ਮੈਨੂੰ ਇਹ ਦੱਸੋ, ਫਿਰ ਮੰਨੇ ਦਾ ਕੀ ਬਣਿਆ?
ਯਾਰ ਮੰਨੇ ਦੀ ਸਾਰੀ ਸਿਰਦਰਦੀ ਆ, ਕਦੀ ਕੋਈ ਸਵਾਲ ਜਵਾਬ ਕਰਦਾ, ਕਦੀ ਕੋਈ ਕਰਦਾ। ਜੇ ਕਿਸੇ ਨੂੰ ਕਹਾਂ ਕਿ ਜਨਾਬ ਕਰੋ ਕੋਈ ਮਸਲਾ ਹੱਲ, ਅਗਲੇ ਨੂੰ ਤੂੰ ਦੱਸ ਕਿੰਨੇ ਖਾਦੇ ਆ, ਹੋਰ ਮੰਗਦੇ ਗਾੜੀਆਂ ਹੁਣ।
ਵੇਖਿਆ, ਤਾਂ ਹੀ ਮੈਂ ਤੁਹਾਨੂੰ ਰੋਕਦੀ ਰਹਿਨੀ ਆ। ਇਮਾਨਦਾਰੀ ਦੀ ਜਿਹੜੀ ਕਮਾਈ ਆ ਨਾ, ਇਹੋ ਫਲਦੀ ਆ। ਆ ਜਿਹੜੇ ਖਾਈ ਜਾਂਦੇ ਆ ਨਾ, ਇਹਨਾਂ ਨੇ ਏਡੇ ਏਡੇ ਢਿੱਡ ਵਧਾਏ ਆ। ਇੱਕ ਨਾ ਇੱਕ ਦਿਨ ਇਹਨਾਂ ਦੇ ਨਿਆਣੇ ਦੇ ਹੱਡਾਂ ਚੋਂ ਨਿਕਲਣੇ ਆ ਤੇ ਮੁੜ ਕੇ ਇਹਨਾਂ ਨੇ ਕਹਿਣਾ ਅਸੀਂ ਕਿਸੇ ਨਾਲ ਕੀ ਮਾੜਾ ਕੀਤਾ ਸੀ, ਸਾਡੇ ਨਿਆਣਿਆਂ ਨਾਲ ਆਹ ਹੋ ਗਿਆ, ਜੇ ਹੋ ਗਿਆ।
ਉਹ ਤੂੰ ਨਾ ਐਡਾ ਸੋਚਿਆ ਕਰ, ਜਿਹੜਾ ਖਾਂਦੇ ਉਹਨਾਂ ਦੇ ਬੜੇ ਬੜੇ ਵੱਡੇ ਢਿੱਡ ਵਾ, ਮਗਰਮੱਛ ਵਾ, ਉਹਨਾਂ ਨੂੰ ਕੱਖ ਨਹੀਂ ਹੋਣਾ।
ਤੇ ਮੈਨੂੰ ਤਾਂ ਇਦਾਂ ਲੱਗਦਾ ਆ ਥੋੜਾ ਥੋੜਾ ਜਿਹਾ ਤੁਹਾਡਾ ਢਿੱਡ ਵੀ ਵਧੀ ਜਾਣ ਡਿਆ ਵਾ।
ਉਹ ਸ਼ਦੈਣੇ, ਤੈਨੂੰ ਚੰਗਾ ਭਲਾ ਪਤਾ ਵਾ ਮੇਰਾ ਬੈਗ ਦਾ ਕੰਮ ਆ ਸਾਰੀ ਦਿਹਾੜੀ ਦਾ, ਤੇ ਜਿੰਨਾ ਕੰਮ ਕਰਨਾ ਓਨੀ ਵਾਰੀ ਚਾਹ ਪੀਣੀ ਪੈਂਦੀ ਆ। ਚਾਹ ਪੀ ਪੀ ਤੇ ਮੇਰਾ ਅੰਦਰ ਸੜ ਗਿਆ ਵਾ ਢਿੱਡ, ਤਾਂ ਹੀ ਵੱਡਾ ਗੈਸ ਨਾਲ ਫੁੱਲਿਆ ਪਿਆ ਈ ਓ।
ਚਲੋ ਠੀਕ ਆ, ਮਹਿਕਮੇ ਵਾਲੇ ਜੋ ਮਰਜ਼ੀ ਕਰਨ, ਕਿਤੇ ਤੁਸੀਂ ਆਹ ਕਦਮ ਨਾ ਚੁੱਕ ਲਿਓ। ਜੇ ਮੰਨੇ ਨੇ ਤੁਹਾਡੀ ਹੈਲਪ ਲਈ ਆ ਨਾ, ਤੇ ਉਹਦੀ ਪੂਰੀ ਮਦਦ ਕਰਿਓ।
ਉਹ ਮੈਂ ਤੇ ਮਦਦ ਕਰਨਿਆ ਵਾ ਤੇ ਗੱਲਾਂ ਸੁਣਨਿਆ ਉਹਦੇ ਕਰਕੇ ਮੈਂ ਕਿੰਨੀਆਂ ਆਪਣੇ ਸਟਾਫ ਕੋਲੋਂ, ਪਰ ਮੈਂ ਫੇਰ ਕਹਿੰਦਾ ਚੱਲ ਮੇਰਾ ਯਾਰ ਪੱਗਵਟ ਭਰਾ ਵਾ, ਕੋਈ ਗੱਲ ਨਹੀਂ, ਚਾਚੇ ਤਾਏ ਦੇ ਪੁੱਤ ਭਰਾ ਵਾ, ਸਾਡੀ ਕੋ ਸੁਣੋ, ਉਹ ਨਜਾਇਜ਼ ਫਸਿਆ ਵਾ। ਅਗਲਿਆਂ ਦੇ ਇਹੋ ਜਿਹੇ ਨਜਾਇਜ਼ ਕਈ ਫਸਦੇ ਆ। ਇਹਨੂੰ ਕਿਹਨੇ ਕਿਹਾ ਸੀ ਕਿ ਜੇ ਬੰਦੇ ਗੰਦੇ ਤੇ ਕਿਉਂ ਉਹਨਾਂ ਦੇ ਨਾਲ ਫਿਰਦਾ ਸੀ? ਆਂਡੇ ਆਟੇ ਨਾਲ ਪਲੇਥਨ ਲੱਗਦਾ ਹੀ ਲੱਗਦਾ ਵਾ।
ਲੱਗਦਾ ਤੇ ਹੈਗਾ ਵਾ, ਪਰ ਤੁਹਾਡੀ ਡਿਊਟੀ ਕੀਤੀ ਦਾ ਕੀ ਫਾਇਦਾ ਜੇ ਅਸੀਂ ਆਪਣੇ ਆਂਢ ਗੁਆਂਢ ਦੀ ਹੈਲਪ ਹੀ ਨਾ ਕੀਤੀ ਤੇ।
ਉਹ ਬਲਜੀਤ, ਹੈਲਪ ਹੁੰਦੀ ਆ ਜਿੰਨਾ ਕਿਸੇ ਦਾ ਚਲਾਨ ਕੱਟਣੋਂ ਬਚਾਤਾ, ਕਿਸੇ ਦਾ ਕੋਈ ਨਿੱਕਾ ਮੋਟਾ ਕੇਸ ਹੋ ਤੂੰ ਹੁਣ ਐਡੇ ਐਡੇ ਵੱਡੇ ਕੇਸਾਂ 'ਚ ਨਹੀਂ ਮੰਨਦੇ ਅਗਲੇ ਸਾਡੀ ਵੀ।
ਉਹਨਾਂ ਨੂੰ ਗੱਫੇ ਚਾਹੀਦੇ, ਗੱਫੇ।
ਤੇ ਤੁਹਾਡੇ ਹੱਥ 'ਚ ਕੁਛ ਨਹੀਂ ਹੈਗਾ?
ਉਹ ਮੈਂ ਤਾਂ ਜ਼ੋਰ ਲਾਉਂਦਿਆ ਬਥੇਰਾ, ਪਰ ਇਹ ਵੇਲੇ ਮੇਰੇ ਹੱਥ 'ਚ ਇੱਕੋ ਚੀਜ਼ ਹੀ ਓ, ਜਾ ਬੋਤਲ ਲਿਆ ਮੇਰੀ।
ਆ ਵਰਦੀ ਪਾ ਕੇ ਪੀ ਲੈਣੀ ਆ, ਲਾ ਲਓ ਵਰਦੀ।
ਉਹ ਲਾ ਲੈਨੇ ਵਰਦੀ, ਵਰਦੀ ਕਿਹੜੀ ਇੱਕ ਵਾ, ਦੂਜੀ ਪ੍ਰੈਸ ਕੀਤੀ ਕਿ ਨਹੀਂ ਕੀਤੀ?
ਉਹ ਕਰਕੇ ਰੱਖੀ ਆ, ਹੈਂਗਰ 'ਚ ਟੰਗੀ ਆ, ਪਰ ਫੇਰ ਵੀ ਲਾ ਕੇ ਤੇ ਫੇਰ ਅਬਲ ਤੇ ਪੀਓ ਨਾ। ਨਿਆਣੇ ਨੇ ਘੜੀ ਹੱਸਣਾ ਖੇਡਣਾ ਹੁੰਦਾ ਵਾ, ਗੱਲਬਾਤ ਕਰਨੀ ਹੁੰਦੀ ਆ। ਕੋਈ ਆਪਣੀ ਦੱਸਿਆ ਕਰੋ, ਕੋਈ ਉਹਦੀ ਸੁਣਿਆ ਕਰੋ, ਉਹਨੂੰ ਵੀ ਦੁਨੀਆਦਾਰੀ ਦਾ ਪਤਾ ਲੱਗੇ।
ਉਹ ਚੰਗਾ ਮਾਈ ਹੋਮ ਮਿਨਿਸਟਰ, ਆ ਪਾਣੀ ਵੀ ਲੈ ਜਾ, ਮੈਂ ਨਹੀਂ ਪੀਣਾ, ਠਹਿਰ ਕੇ ਪੀ ਲੂੰਗਾ। ਨਾਲੇ ਕਿੱਥੇ ਆ ਮੁੰਡਾ?
ਇੱਥੇ ਹੀ ਆ, ਬਾਹਰ ਹੀ ਆ। ਉਹ ਤਾਂ ਤੁਹਾਡੇ ਕੋਲ ਡਰਦਾ ਰਹਿੰਦਾ। ਪਹਿਲਾਂ ਤੁਹਾਨੂੰ ਜਾਣ ਦੀ ਕਾਹਲੀ ਹੁੰਦੀ, ਜਦੋਂ ਫਿਰ ਘਰ ਹੁੰਨੇ ਆ ਉਦੋਂ ਫਿਰ ਆਉਣ ਦੀ ਕਾਹਲੀ ਹੁੰਦੀ ਆ।
ਉਹ ਚੰਗਾ ਬਾਬਾ, ਮੈਂ ਉਹਨੂੰ ਕਿਹੜਾ ਕੋਈ ਕਹਿਣਾ ਵਾ, ਉਹ ਤੇ ਜਾਣ ਕੇ ਡਰਦਾ ਮੇਰੇ ਕੋਲੋਂ।
ਜਦੋਂ ਇਹ ਵੇਲੇ ਆਉਂਦੇ ਹੁੰਦੇ ਆ ਨਾ, ਸਵੇਰੇ ਤੁਹਾਨੂੰ ਜਾਣ ਦੀ ਬਹੁਤ ਜ਼ਿਆਦਾ ਕਾਹਲੀ ਹੁੰਦੀ। ਜਦੋਂ ਇਹ ਵੇਲੇ ਆਉਂਦੇ ਹੁੰਦੇ ਨਾ, ਘੜੀ ਉਹਦੇ ਲਾਗੇ ਬਹਿਆ ਕਰੋ, ਉਹਦੇ ਦਿਲ ਦੀ ਸੁਣਿਆ ਕਰੋ, ਕੀ ਕਰਦਾ ਵਾ ਉਹ, ਕੀ ਨਹੀਂ ਕਰਦਾ। ਬੱਚਿਆਂ ਦੇ ਦਿਲ 'ਚ ਅੱਜ ਕੱਲ ਬੜਾ ਕੁ ਹੁੰਦਾ ਵਾ।
ਉਹ ਚੰਗਾ ਜੀ, ਪਿਓ ਛੱਡ ਕੇ ਨਾ ਮੈਂ ਉਹਨੂੰ ਕੀ ਪਿਓ ਦਾ ਸਾਈਡ ਤੇ ਕਰ ਦਿੰਦਾ ਵਾ ਤੇ ਉਹਦਾ ਮੈਂ ਦੋਸਤ ਬਣਨ ਦੀ ਕੋਸ਼ਿਸ਼ ਕਰਦਾ ਵਾ। ਠੀਕ ਆ?
ਬਹਾਨਾ ਹੀ ਪੈਣਾ ਵਾ।
ਚਲੋ ਠੀਕ ਆ, ਪਾਣੀ ਲੈ ਜਿਓ ਫਿਰ ਹੁਣ।
ਲਾ ਲਓ ਵਰਦੀ ਤੇ ਫੇਰ ਕਰਦੇ ਰਹੋ।
ਉਹ ਚੰਗਾ ਬਾਬਾ, ਲਾ ਲੈਨੇ ਆ।
ਆਹੋ, ਜੋ ਕਰਨਾ ਵਾ।
ਇੱਕ ਤਾਂ ਉੱਥੇ ਸਾਹਿਬ ਨਹੀਂ ਛੱਡਦੇ ਤੇ ਇੱਥੇ ਮੈਡਮ ਨਹੀਂ ਛੱਡਦੀ ਮੈਨੂੰ। ਜਿਹੜਾ ਨਹੀਂ ਉਹਦਾ ਸਵਾਲ ਜਵਾਬ ਹੀ ਕਰੀ ਜਾਂਦਾ, ਸਵਾਲ ਜਵਾਬ ਹੀ ਕਰੀ ਜਾਂਦਾ। ਜਿਹੜੇ ਮੂਡ ਬਣਾਉਣਾ ਸੀ, ਉਹ ਮੂਡ ਦਾ ਹੀ ਸੱਤਿਆਨਾਸ਼ ਕਰਤਾ ਜੀ।
ਕਿਤੇ ਨਿਆਣੇ ਵੇਂਹਦੇ ਕੁਛ ਨਹੀਂ ਗੇ।
ਇਹਨਾਂ ਨੂੰ ਕਿੱਥੇ ਅਕਲ ਵਾ?
ਆਹ।
ਇਹਨਾਂ ਨਹੀਂ ਪਤਾ ਸਾਡੇ ਵੱਡੇ ਤੁਰੇ ਜਾਣ ਡੇ ਆ, ਜਾਂ ਉਹਨਾਂ ਨੂੰ ਕਵਾਈਏ ਜਾਂ ਬੁਲਾਈਏ ਜਾਂ ਕਿਤੇ ਗੋਡੇ ਹੱਥੀ ਲਾਉਣਾ।
ਕਿਤੇ ਵੀ ਆਖਿਆ ਨਹੀਂ ਕਿ ਵੀ ਪਰੇ ਹੋ ਜੋ, ਆਣ ਕੇ ਲਾਗੇ ਬੋਲ।
ਹੈਂ? ਨਹੀਂ, ਟੀ ਵਜਾਉਂਦੇ ਆ।
ਆਹੋ।
ਇਹਨਾਂ ਨਿਆਣਿਆਂ ਨੂੰ ਇੰਨੀ ਅਕਲ ਹੋਵੇ ਤਾਂ ਹੋਰ ਕੀ ਚਾਹੀਦਾ। ਭੈਣ, ਹੁਣ ਮੇਰੀ ਗੱਲ ਸੁਣ।
ਅੱਛਾ।
ਹੁਣ ਬਾਈਕ ਮੇਰਾ ਪੱਕਾ ਹੀ ਓ।
ਅੱਛਾ।
ਹਾਂ।
ਤੇ ਮੇਰੀ ਗੱਲ ਸੁਣ ਵੀਰ, ਗੁੱਸਾ ਨਾ ਕਰੀਂ ਮੇਰੀ ਗੱਲ ਦਾ।
ਨਹੀਂ, ਗੁੱਸਾ ਕਿਹੜੀ ਗੱਲੋਂ ਕਰਨਾ, ਤੂੰ ਦੱਸ।
ਤੇ ਵੇਖ ਵੀ ਜੇ ਮੇਰਾ ਇੱਥੇ ਕੋਈ ਹੁੰਦਾ ਤੇ ਮੈਂ ਵੀ ਨਾ ਵੇਚਦੀ। ਹੈਂ?
ਅੱਛਾ।
ਤੇ ਤੁਹਾਡਾ ਵੀ ਇਸ ਤਰ੍ਹਾਂ ਹੀ ਆ, ਤੇ ਰਘਬੀਰ ਮੰਗਦਾ, ਚੱਲ ਤੂੰ ਉਹਨੂੰ ਲੈ ਲੈਣ ਦੇ।
ਇਹਦਾ ਮਤਲਬ ਕਿ ਤੈਨੂੰ ਪੈਸੇ ਦਾ ਲਾਲਚ ਆ, ਉਹਨੇ ਤੈਨੂੰ 25 ਲੱਖ ਆਖਿਆ ਵਾ।
ਨਹੀਂ, ਮੈਨੂੰ ਪੈਸੇ ਦਾ ਕੋਈ
ਉਹ ਮੈਨੂੰ ਵੀ ਆਂਦਾ ਸੀ, ਆਂਦਾ ਮੈਂ ਬੋਲੀ ਲਾਉਣੀ ਆ 25 ਲੱਖ ਦੀ।
ਅੱਛਾ।
ਤੇ ਮੈਂ ਆਖਣਾ, ਮੈਂ ਕਿਹਾ ਵੀ ਭੈਣ ਨੂੰ ਕੀ ਗੱਲ, ਅਸੀਂ ਮਿਲਣ ਨਹੀਂ ਜਾਂਦੇ?
ਨਹੀਂ,
ਤੇ ਤੂੰ ਇੱਕ ਮਿੰਟ ਹੋਰ ਆ, ਅਸੀਂ ਤੈਨੂੰ ਪਿੱਛਾ ਕਦੀ ਦਿੱਤਾ ਮੈਂ?
ਨਾ।
ਜਿੱਥੇ ਤੂੰ ਆਵਾਜ਼ ਮਾਰਦੀ, ਅੱਧੀ ਰਾਤ ਨਾਲ ਆਵਾਜ਼ ਮਾਰਨੀ, ਮੈਂ ਅੱਧੀ ਰਾਤ ਪਹੁੰਚਾਂ।
ਨਹੀਂ, ਪਹੁੰਚਦਾ ਰਿਹਾ।
ਪਹੁੰਚਦਾ ਰਿਹਾ ਨਾ?
ਪਹੁੰਚਦਾ ਰਿਹਾ।
ਤੂੰ ਕੋਈ ਵੀ ਕੰਮ ਕਰਦੀ ਰਹੀ, ਮੈਂ ਪਹੁੰਚਦਾ ਰਿਹਾ।
ਹਾਂ।
ਤੇ ਹੁਣ ਕੀ ਗੱਲ, ਮੇਰੇ ਭਰਾ ਦੇ ਪੈਸੇ ਦੁਖਦੇ 22 ਲੱਖ?
ਨਹੀਂ, ਨਹੀਂ, ਮੈਨੂੰ ਦੁਖਦੇ ਨਹੀਂ ਗੇ। ਇੰਨੇ ਪੈਸਿਆਂ ਦੇ ਨਾਲ ਤੇ ਮੇਰੇ ਪੁੱਤਾਂ ਦੀ ਕੋਈ ਵੀ ਨਹੀਂ, ਤੁਰ ਤੁਰ ਜਾਂਦੇ, ਖਰਚ ਲੈਂਦੇ ਆ।
ਖਰਚ ਲੈਂਦੇ ਆ, ਜੋ ਵੀ ਕੁਛ ਵਾ।
ਹਾਂ।
ਉਹਨੇ ਅੱਗੇ 20 ਲਾਇਆ ਤੇ ਮੈਂ 22 ਕਹਿ ਦਿੱਤਾ।
ਆਇਆ ਸੁਸਤੀ ਪੈ ਗਈ, ਵਰਦੀ ਲਾਹੁਣ ਨੂੰ ਜੀ ਨਹੀਂ ਕਰਨ ਡਿਆ ਅੱਜ। ਆਏ।
ਡੈਡੀ, ਤੁਹਾਨੂੰ ਇੱਕ ਪਤੇ ਦੀ ਗੱਲ ਦੱਸਾਂ ਮੈਂ?
ਦੱਸ।
ਪਰ ਪਹਿਲਾਂ ਮੈਨੂੰ ਬੁਲਟ ਲੈ ਕੇ ਦੇਣਾ ਜੀ।
ਉਹ ਐਡੀ ਕਿਹੜੀ ਪਤੇ ਵਾਲੀ ਗੱਲ ਆ ਜਿਹੜਾ ਤੈਨੂੰ ਬੁਲਟ ਲੈ ਕੇ ਦੇਣਾ ਪਊ?
ਡੈਡੀ, ਗੱਲ ਤੇ ਬੜੇ ਪਤੇ ਦੀ ਆ, ਪਰ ਬੁਲਟ ਨੂੰ ਮੰਨੋ ਤੁਸੀਂ ਪਹਿਲਾਂ।
ਐਦਾਂ ਕਿੱਦਾਂ ਮੰਨ ਜਾ? ਕਿਹੜੀ ਗੱਲ ਤੈਨੂੰ ਪਤਾ ਜਿਹੜੀ ਮੈਨੂੰ ਨਹੀਂ ਪਤਾ? ਮੈਂ ਵੀ ਇੱਥੇ ਹੀ ਰਹਿਣਾ ਵਾਂ।
ਉਹ ਡੈਡੀ, ਤੁਸੀਂ ਤੇ ਇੱਥੇ ਰਹਿੰਦੇ ਨਾ, ਤੁਸੀਂ ਤੇ ਜਾਂ ਡਿਊਟੀ ਚੱਲ ਜਾਂਦੇ ਜਾਂ ਇੱਥੇ ਹੁਣ ਬੈਠੇ ਜੇ, ਗੱਲਾਂ ਤੇ ਬਾਹਰ ਦੇ ਮੈਨੂੰ ਪਤਾ।
ਹਾਂ। ਚੱਲ ਗੱਲ ਦੱਸ। ਜੇ ਬੁਲਟ ਲੈਣ ਵਾਲੀ ਗੱਲ ਹੋਊ ਨਾ ਤੇ ਬੁਲਟ ਸਾਡੀ ਕਿਹੜੀ ਰੇਂਜ ਤੋਂ ਬਾਹਰ ਆ, ਬੁਲਟ ਵੀ ਲੈ ਦਾਂਗੇ।
ਬੁਲਟ ਲੈ ਦੋਗੇ ਫਿਰ? ਗੱਲ ਨਿੱਕੇ ਭਾਪੇ ਦੇ ਤੇ ਭੂਆ ਦੀ ਜੇ।
ਦੱਸ।
ਤੁਸੀਂ ਪੈਲੀ ਨਹੀਂ ਲੈਣੀ?
ਆਹੋ।
ਤੇ ਉਹ ਨਿੱਕੇ ਭਾਪੇ ਨੇ ਭੂਆ ਨੂੰ ਮਨਾ ਲਿਆ ਪੈਲੀ ਲੈਣ ਤੋਂ, ਬਾਹਰ ਪੱਕੀ ਕਰ ਲਿਆ।
ਉਹ ਕੋਈ ਨਹੀਂ, ਮੇਰੀ ਸਾਰੀ ਗੱਲਬਾਤ ਹੋ ਗਈ ਆ ਭੂਆ ਨਾਲ।
ਉਹ ਨਹੀਂ।
ਹਾਂ।
ਮੈਂ ਬਾਹਰ ਗੱਲਾਂ ਸੁਣ ਕੇ ਆਇਆ ਵਾਂ।
ਕੀ?
ਉਹ ਭੂਆ ਮੰਨ ਗਈ ਆ ਨਿੱਕੇ ਭਾਪੇ ਨੂੰ ਪੈਲੀ ਦੇਣ ਤੋਂ।
ਹਟਦਾ ਨਹੀਂ ਚਾਚਾ ਫਿਰ, ਹੁਣ ਇਹਨੂੰ ਹਟਾਉਣਾ ਹੀ ਪੈਣਾ ਜਾਪਦਾ ਮੈਨੂੰ।
ਹਾਏ, ਕੀ ਹੋ ਗਿਆ ਵਾ? ਕੀ ਹੋ ਗਿਆ ਵਾ?
ਤੂੰ ਪਰੇ ਹੋ, ਮੈਂ ਚਾਚੇ ਨਾਲ ਗੱਲ ਕਰ ਹੀ ਲਵਾਂ ਜੇ।
ਡੈਡੀ ਨੇ ਕਿਤੇ ਨਹੀਂ ਆਉਂਦਾ।
ਉਹ ਤਾਂ ਗੱਲ ਹੀ ਗੁੱਸੇ ਵਾਲੀ ਆ, ਇਹਨੇ ਦੁਖੀ ਕਰ ਮਾਰਿਆ ਵਾ।
ਪੁੱਤ, ਤੂੰ ਜਾ, ਮੈਂ ਆਪੇ ਸਾਂਭ ਲੈਣੀ ਆ। ਕੀ ਕਰਨ ਜਾਣਾ ਵਾ? ਕੀ ਗਿਆ, ਕੀ ਹੋਇਆ ਵਾ?
ਓਏ, ਬੁੱਢੇ ਨੇ ਆਤੀ ਬੜੀ ਚੁੱਕੀ ਆ।
ਕੀ ਗੱਲ ਕੀ ਹੋਈ, ਦੱਸੋ ਤੇ ਸਹੀ।
ਮੈਂ 25 ਲੱਖ ਭੂਆ ਨੂੰ ਗਿਆ ਤੇ ਉਹਦੇ ਆਂਦਾ ਉਹਨੇ ਹੋਰ ਰੇਟ ਵਧਾਤਾ ਵਾ।
ਹਾਂ। ਆ ਤੁਹਾਡੇ ਗਾੜੀ ਹੱਥ ਜੋੜੇ, ਤੁਸੀਂ ਨਾ ਜਾਓ। ਹਾਏ ਸ਼ੁਕਰ ਸ਼ਰਾਬ ਨਹੀਂ ਪੀਤੀ, ਜੇ ਤੁਸੀਂ ਸ਼ਰਾਬ ਪੀ ਲੈਂਦੇ ਤਾਂ ਹੋਰ ਕੰਮ ਖਰਾਬ ਹੋ ਜਾਣਾ ਸੀ।
ਨਹੀਂ, ਤੂੰ ਬਹਿ, ਮੈਂ ਆਉਣਾ ਵਾ।
ਉਹ ਨਹੀਂ ਜਾਣਾ, ਆਪਾਂ ਨਹੀਂ ਲੜਾਈ ਲੈਣੀ।
ਨਹੀਂ, ਕੀ ਕਰਾਂ ਘਰ ਬੈਠਾ ਫਿਰ ਮੈਂ?
ਤੇ ਕੀ ਕਰਨਾ ਫਿਰ, ਸਵੇਰੇ ਗੱਲ ਕਰ ਲਾਂਗੇ।
ਨਹੀਂ, ਸਿਆਣਾ ਬਹਿਣਾ, ਇਹਨੂੰ ਅਕਲ ਕਦੋਂ ਆਉਣੀ ਹੈ?
ਚਾਚੇ ਨੇ ਵੀ ਕੁੱਟ ਲਾਈ ਹੋਣੀ ਆ, ਨਾ ਏਦਾਂ ਕਰੋ, ਗੱਲ ਵੱਧਦੀ ਵੱਧਦੀ ਵੱਧ ਜਾਂਦੀ ਹੁੰਦੀ ਆ।
ਪੀਤੀ ਤੇ ਮੈਂ ਲਾ ਦੂੰ ਇੱਕ ਮਿੰਟ ਚੋਂ ਦੀ ਫਿਰ, ਜੇ ਮੈਂ ਆਪਣੀ ਆਈ ਤੇ ਆ ਗਿਆ ਤੇ।
ਚੰਗਾ ਫਿਰ ਜਾਓ, ਜਾਓ, ਇੱਕ ਦੂਜੇ ਦਾ ਸਿਰ ਪਾੜੋ, ਨਹੀਂ ਹਟਦੇ ਤੇ। ਜਦੋਂ ਹੈਗੇ ਚਾਚਾ ਇਸ ਤਰ੍ਹਾਂ ਦਾ ਸੁਭਾਅ ਦਾ, ਕੀ ਪਤਾ ਕਿਹਨੂੰ ਦੇਣਾ ਇਹਨੇ, ਜਾਣ ਕੇ ਇਸ ਤਰ੍ਹਾਂ ਦੇ ਕੰਮ ਕਰਦੇ ਆ। ਕਿਹੜੀ ਜੀਆ ਜਨਤਾ, ਪਰ ਫਿਰ ਵੀ ਮਰ ਮਰ ਜਾਣਾ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਹੋਰ ਸੁਣਾ ਰਾਜੀ?
ਹਾਂ, ਤੁਸੀਂ ਸੁਣਾਓ, ਠੀਕ ਠਾਕ?
ਹਾਂਜੀ, ਠੀਕ ਆ।
ਨਿਆਣਿਆਂ ਦਾ ਆਇਆ ਫੋਨ?
ਨਿਆਣਿਆਂ ਦਾ ਫੋਨ ਆਉਂਦਾ ਰਹਿੰਦਾ ਵਾ।
ਅੱਛਾ।
ਹਾਂ।
ਪਾਣੀ ਲਿਆਵਾਂ ਮੈਂ?
ਪਾਣੀ ਚੱਲ ਕੋਈ ਨਹੀਂ, ਰਹਿਣ ਦੇ। ਬਹਿ ਜਾ, ਬਹਿ ਜਾ।
ਬਾਹਰ ਤੋਂ ਤਾਂ ਨਾ ਛਿੱਟਾਂ ਪੈਣ ਡਈਆਂ ਵਾ ਤੇ ਠੰਡ ਹੀ ਬੜੀ ਆ। ਏਦਾਂ ਕਰਦੀ ਮੈਂ ਚਾਹ ਬਣਾਉਣੀ ਆ।
ਆਹੋ, ਠੰਡ ਹੋ ਗਈ ਆ।
ਉਹ ਪਾਣੀ ਪਿਆਲ ਦੇ, ਲੈ ਆ ਪਾਣੀ, ਅਸੀਂ ਤੁਰ ਕੇ ਆਏ ਆ, ਤੈਨੂੰ ਹੁਣ ਕੀ ਪਤਾ ਅੰਦਰ ਬੈਠੀ ਨੂੰ।
ਕੋਈ ਨੀ। ਚੱਲ ਕੋਈ ਨਹੀਂ।
ਉਹ ਨਹੀਂ, ਫਿਰ ਵੀ ਚਲੋ ਪਾਣੀ ਤੇ ਬੰਦੇ ਨੂੰ ਭੁਲਾਉਣਾ ਹੀ ਚਾਹੀਦਾ ਕਿ ਆਪੇ ਆਪਣੇ ਗੱਲਾਂ ਕਰੀ ਜਾਂਦੀ ਵੀ ਆਖੇ ਮੈਂ ਪਾਣੀ ਲਿਆਉਣੀ ਆ ਤੇ ਮੁੜ ਕੇ ਆਂਦੀ ਨਹੀਂ ਮੈਂ ਚਾਹ ਬਣਾਉਣੀ।
ਚੱਲ ਕੋਈ ਗੱਲ ਨਹੀਂ।
ਆਏ ਬੰਦੇ ਦੀ ਉਹ ਕਾਹਲਾ ਮੈਂ ਕੀ ਪੈਣਾ?
ਤੂੰ ਕਾਹਲਾ ਨਾ ਪਿਆ ਕਰ।
ਫੇਰ ਤੁਰ ਪਏ ਜੇ, ਬਹਿ ਜਾਓ ਤੁਸੀਂ।
ਤੇ ਮੈਂ ਚੱਲਿਆ ਭੂਆ ਵੱਲ।
ਮੈਂ ਜਾਨੀ ਆ ਨਾ, ਤੁਸੀਂ ਫੇਰ ਗਰਮੋ ਗਰਮੀ ਤੁਹਾਡਾ ਕੰਮ ਹੋ ਜਾਣਾ। ਮੈਂ ਭੂਆ ਨਾਲ ਗੱਲ ਕਰਕੇ ਆਉਣੀ ਜਿਹੜੀ ਕਰਨ ਵਾਲੀ, ਫੇਰ ਜਨਾਨੀਆਂ ਦੀ ਸੌ ਗੱਲ ਹੁੰਦੀ ਆ। ਤੁਸੀਂ ਕੋਈ ਨਾ ਕੋਈ ਤੁਹਾਡੇ ਮੂੰਹੋਂ ਨਿਕਲ ਜਾਣੀ ਆ, ਉਹ ਟੱਲ ਤੇ ਗੱਲ ਚੜ ਜਾਣੀ ਫਿਰ। ਬਹੁਤ ਹੀ ਮੈਂ ਆਉਣੀ ਆ।
ਇਹਨੂੰ ਪਤਾ ਹੀ ਨਹੀਂਗਾ ਵੀ ਆਏ ਗਏ ਬੰਦੇ ਦਾ ਕਿੱਦਾਂ ਕਦਰ ਕਰਨੀ।
ਪਾਣੀ ਤੇ ਮੈਂ ਪਹਿਲਾਂ ਹੀ ਪਾ ਕੇ ਰੱਖਿਆ ਸੀ, ਵੇਖ ਲਿਆ ਸੀ ਤੁਹਾਨੂੰ ਆਉਂਦਿਆਂ। ਮੈਂ ਆਖਿਆ ਚੱਲ ਕੋਈ ਨਹੀਂ, ਠੰਡ ਵਾ ਤਾਂ ਕਰਕੇ ਫਿਰ ਮੈਂ ਰਹਿਣ ਦਿੱਤਾ ਵੀ ਤੁਹਾਡੇ ਵੀ ਸੁਭਾਅ ਦਾ ਨਹੀਂ ਨਾ ਪਤਾ ਲੱਗਦਾ।
ਚੱਲ ਚੰਗਾ, ਬੁਝਾਰਤਾਂ ਨਾ ਬਹੁਤੀਆਂ ਪਾ।
ਕਿਹੜੇ ਵੇਲੇ ਕਿਹੜੇ ਮੂੰਹ ਭੈਣ ਜੀ ਕੂ ਪੈਂਦੇ, ਕਿਹੜੇ ਵੇਲੇ ਕਿਹੜੇ ਮੂੰਹ ਕੁੰਦੇ ਆ।
ਚੱਲ ਕੋਈ ਨਹੀਂ, ਗੁੱਸਾ ਨਾ ਕਰਿਆ ਕਰ।
ਡਰਦੀ ਫਿਰਦੀ ਰਹਿੰਦੀ ਮੈਂ ਤੇ ਇਦਾਂ ਹੀ ਬਸ।
ਭੈਣ ਵੇਲਾ ਫੇਰ ਡਈ ਉਹ ਸਾਡੇ ਵੱਲ ਦੀ ਗੱਲ ਕਰਨ ਡਈ ਪੈਲੀ ਦੀ।
ਆਹੋ, ਚੰਗਾ ਵਾ ਕੇ।
ਵੀਰ, ਮੇਰੀ ਗੱਲ ਸੁਣ, ਗੁੱਸਾ ਨਾ ਕਰੀ।
ਨਹੀਂ, ਗੁੱਸਾ ਤੁਹਾਡੀ ਗੱਲ ਦਾ ਕਾਹਦਾ ਕਰਨਾ?
ਮੈਨੂੰ ਤੁਸੀਂ ਵੀ ਫੋਨ ਕਰੀ ਜਾਂਦੇ ਹੀ ਹੋ ਤੇ ਮੈਨੂੰ ਰਘਬੀਰ ਵੀ ਫੋਨ ਕਰੀ ਜਾਣ ਡਿਆ ਵਾ।
ਹਾਂ।
ਤੇ ਤੂੰ ਮੈਂ ਆਖਣ ਨੂੰ ਤੇ ਮੇਰਾ ਤੈਨੂੰ ਜੀ ਨਹੀਂ ਕਰਦਾ, ਤੇ ਤੇਰਾ ਕਿਹੜਾ ਕੋਈ ਭਰਾਵਾ ਨਿਆਣਾ ਵਾ, ਹੈਂ? ਤੇ ਫੇਰ ਵੀ ਰਘਬੀਰ ਨੇ ਸਾਂਭਣੀ ਆ ਤੇ ਤੂੰ ਉਹਨੂੰ ਲੈ ਲੈਂਦੇ।
ਨਾ ਭੈਣ ਨਾ, ਕਿਤੇ ਇਹ ਗੱਲ ਨਾ ਮੁੜ ਕੇ ਕਰਦੀ ਵੀ ਤੇਰਾ ਕਿਹੜਾ ਨਿਆਣਾ ਵਾ ਤੇ ਤੂੰ ਕੀ ਅਖੇ ਕਰਨੀ ਆ। ਵੀ ਉਹ ਗੱਲ ਵੀ ਤੈਨੂੰ ਰਘਬੀਰ ਦੇ ਪੈਸੇ ਚੰਗੇ ਲੱਗਣ ਡੈ ਪਏ, ਉਹਨੂੰ ਮੈਨੂੰ ਪਤਾ ਵਾ ਵੀ ਉਹਨੇ 25 ਲੱਖ ਤੈਨੂੰ ਸੁਣਾਇਆ ਵਾ। ਤੂੰ ਥੁੱਕ ਕੇ ਨਾ ਜੱਟ ਹੁਣ ਮੇਰੇ ਨਾਲ ਤੂੰ 22 ਲੱਖ ਨਾਲ ਗੱਲ ਹੋਈ, ਮੇਰਾ 22 ਲੱਖ ਪੱਕਾ ਵਾ।
ਪੈਸਿਆਂ ਦੀ ਨਹੀਂ ਸਾਨੂੰ ਕੋਈ ਗੱਲ ਹੈਗੀ।
ਜੇ ਨਹੀਂ ਗੱਲ ਹੈਗੀ ਤੇ ਫਿਰ ਰਘਬੀਰ ਦਾ ਨਾਂ ਹੀ ਨਾ ਲੈ ਵਿੱਚ। ਜਦੋਂ ਮੇਰੀ ਗੱਲ ਹੋ ਗਈ, ਤੂੰ ਗੱਲ ਕਰਦੀ, ਮੇਰੇ ਕੋਲ ਪੈਸੇ ਚੁੱਕ ਲੈ, ਰਜਿਸਟਰੀ ਕਰ।
ਮੈਂ ਤਾਂ ਤੈਨੂੰ ਇਹੋ ਹੀ, ਮੈਂ ਤਾਂ ਨਿਬੇੜਨ ਮੈਂ ਆਈ ਵੀ ਇਸੇ ਕੰਮ ਹੀ ਆ, ਇਹੋ ਤੁਹਾਨੂੰ ਮੈਂ ਨਿਬੇੜਨ ਆਈ ਆ ਵੀ ਕਿੱਦਾਂ ਕਰਾਂ ਮੈਂ, ਤੁਸੀਂ ਤਾਂ ਦੋਵੇਂ ਪਾਸੇ ਮੈਨੂੰ ਨੀ ਛੱਡਣ ਡਏ। ਉਹ ਵੀ ਨਹੀਂ ਛੱਡਣ ਡਿਆ, ਉਹ ਵੀ ਨਹੀਂ।
ਛੱਡਣ ਕਾਹਦੇ ਡਏ? ਤੂੰ ਉਹਦੇ ਕਿਉਂ ਉਹਦਾ ਫੋਨ ਚੁੱਕਦੀ? ਤੂੰ ਉਹ ਚੁੱਕ, ਸਾਡੇ ਕੋਲ ਪੈਸੇ ਤੇ ਰਜਿਸਟਰੀ ਕਰਾ, ਗੱਲ ਮੁੱਕੀ, ਝਗੜਾ ਪਾਰ ਪਿਆ। ਤੂੰ ਇਹਨਾਂ ਗੱਲਾਂ ਤੋਂ ਕੀ ਲੈਣਾ?
ਨਾਲੇ ਭੈਣ ਜੀ, ਤੂੰ ਕਹਿੰਦੀ ਰਹਿੰਦੀ ਵੀ ਤਹੇ ਉਹਨਾਂ ਨੇ ਸਾਂਭਣੀ, ਰਘਬੀਰ ਨੇ ਸਾਂਭਣੀ ਆ ਮਗਰੋਂ ਥੋੜੀ ਪੈਲੀ ਸਾਡੀ।
ਰਘਬੀਰ ਨੇ ਕਿਉਂ ਸਾਂਭਣੀ ਆ? ਉਹ ਵੇਖਾਂਗੇ ਨਾ ਜਦੋਂ ਸਾਡੇ ਤੇ ਬੁਢਾਪਾ ਆਊਗਾ, ਜਿਹੜਾ ਸਾਨੂੰ ਸਾਂਭੂਗਾ ਉਹਨੂੰ ਅਸੀਂ ਕੋਈ ਦਵਾਂਗੇ ਲਿਖ ਕੇ, ਐਵੇਂ ਰਘਬੀਰ ਨੂੰ ਦੇ ਦਾਂਗੇ। ਇਹ ਤਾਂ ਸਾਡੇ ਨਾਲ ਕਦੇ ਸਿੱਧੇ ਮੂੰਹ ਨਹੀਂ ਕੁੰਦੇ। ਉਹ ਵੇ ਨਿਆਣਾ ਨਿੱਕਾ ਜਿਹਾ ਲਾਗੋਂ ਨੀ ਲੰਘਿਆ, ਕਦੀ ਇਹਦੇ ਮੁੰਡੇ ਨੇ ਕਵਾਇਆ ਹੀ ਨਹੀਂ ਮੈਨੂੰ ਵੀ ਜਾਂ ਮੇਰਾ ਵੱਡਾ ਪਾਪਾ ਵਾ ਜਾਂ ਨਿੱਕਾ ਪਾਪਾ ਵਾ ਜਾਂ ਮੇਰਾ ਬਾਪੂ ਵਾ ਜਾਂ ਕੌਣ ਵਾ ਕੌਣ ਨੀ, ਉਹਨੂੰ ਪਤਾ ਹੀ ਕੋਈ ਨਹੀਂ।
ਉਹ ਤੇ ਆਖਿਆ ਨਿਆਣਿਆਂ ਨੂੰ ਸਮਝੀ ਹੈ।
ਆਹ ਨਿਆਣਿਆਂ ਨੂੰ ਸਿੱਖ ਮੱਤ ਦੇਣ ਦੇ ਆ।
ਨਿਆਣਿਆਂ ਨੂੰ ਨੀ ਨਿੱਕਿਆਂ ਵੱਡਿਆਂ ਦੀ ਮੱਤ ਹੁੰਦੀ। ਨਿਆਣੇ ਵੇਖ ਸਾਨੂੰ ਮੈਨੂੰ ਥੱਲੇ ਹੀ ਦੇ ਦੇਣ ਲੱਗਾ ਹੈਗਾ।
ਉਹ ਥੱਲੇ ਦੇ ਲਗਾ, ਇਹਨਾਂ ਮਾਂ ਪਿਓ ਨੂੰ ਵੀ ਅਕਲ ਹੈਗੀ ਆ ਨਾ।
ਭੈਣ ਜੀ, ਮਨਜੋਤ ਤੇ ਕੇਸ ਪੈ ਗਿਆ ਵਾ ਨਾ।
ਅੱਛਾ।
ਤੇ ਜਿਹੜਾ ਵਾ ਨਾ ਰਘਬੀਰ, ਉਹ ਨਾ ਬਹੁਤ ਜ਼ਿਆਦੀ ਮਦਦ ਕਰਨ ਡਿਆ ਵਾ ਮਨਜੋਤ ਦੀ। ਇਹਨਾਂ ਤੇ ਕੋਈ ਆਪਣਾ ਸਕਾ ਨਹੀਂ ਕਰਦਾ, ਫਿਰ ਵੀ ਉਹਦਾ ਯਾਰ ਵਾ ਤੇ ਪੂਰੀ ਯਾਰੀ ਨਿਭਾਉਣ ਡਿਆ ਵਾ ਉਹਦੇ ਨਾਲ।
ਚਲੋ ਚੰਗਾ ਹੀ ਕਰਨ ਡਿਆ ਵਾ।
ਹਾਂ, ਮੈਂ ਬਣਾਉਣੀ ਚਾਹ। ਆ ਜਾ ਬਲਜੀਤ। ਬਹਿ ਜਾ।
ਚਾਚੀ ਜੀ, ਤੁਸੀਂ ਉੱਠ ਕੇ ਚੱਲੀ ਚੱਲੇ ਆ?
ਕੋਈ ਨਹੀਂ, ਕੋਈ ਨਹੀਂ, ਮੈਂ ਚੱਲ ਤੂੰ ਬਹਿ ਜਾ, ਮਿਲ ਲੈ ਭੈਣ ਜੀ।
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ਼੍ਰੀ ਅਕਾਲ ਰਾਜੀ।
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ?
ਆਪ ਵੀ ਠੀਕ ਆ ਪੁੱਤ।
ਪਤਾ ਲੱਗਾ ਸੀ ਮੈਂ ਭੂਆ ਜੀ ਆਏ ਆ ਤੇ ਅੱਜ ਦੀ ਰਾਤ ਉੱਧਰ ਰਹਿਣਾ ਜੇ, ਮੈਂ ਇਹੋ ਕਹਿਣ ਆਈ ਸੀ ਤੁਹਾਨੂੰ।
ਅੱਛਾ, ਉਹ ਨਾ ਆਪਣੀ ਮਨਪ੍ਰੀਤ ਜਿਹੜੀ ਆ ਨਾ, ਫੋਨ ਤੇ ਰੋਂਦੀ ਬੜੀ ਆ, ਉਹਨੂੰ ਵਕਤ ਜਿਹਾ ਪਿਆ ਵਾ ਨਾ, ਤੇ ਮੇਰਾ ਇਰਾਦਾ ਮੈਨੂੰ ਆਂਦੀ ਭੂਆ ਤੂੰ ਮੇਰੇ ਵੱਲ ਆ ਤੇ 2 ਦਿਨ ਮੇਰੇ ਕੋਲ ਰਹੋ।
ਹਾਂਜੀ। ਭੂਆ ਜੀ, ਪਤਾ ਤੇ ਮੈਨੂੰ ਹੈਗਾ ਵਾ, ਦੁੱਖ ਦੀਆਂ ਘੜੀਆਂ ਤੇ ਬਣੀਆਂ ਵਾ, ਪਰ ਚਲ ਕੋਈ ਗੱਲ ਨਹੀਂ, ਅੱਜ ਦੀ ਰਾਤ ਤੁਸੀਂ ਸਾਡੇ ਵੱਲ ਰਹੋ। ਹਾਂ, ਕੋਈ ਗੱਲ ਨਹੀਂ, 2 ਦਿਨ ਹੋਰ ਰਹਿ ਲਿਓ, ਮੁੜ ਕੇ ਤੁਸੀਂ ਉੱਧਰ ਰਹਿ ਲਿਓ, ਅਸੀਂ ਤੁਹਾਨੂੰ ਮਨਾ ਨਹੀਂ ਕਰਦੇ ਹੈਗੇ।
ਭੈਣ, ਤੂੰ ਜਾਣਾ ਵਾ ਨਾ ਮਨਪ੍ਰੀਤ ਵੱਲ, ਘੰਟਾ ਖਲੋ, 2 ਘੰਟੇ ਖਲੋ, ਇੱਥੇ ਰੋਟੀ ਬਣਨੀ, ਇੱਥੇ ਰੋਟੀ ਖਾਣੀ ਤੇ ਰਾਤ ਸਾਡੇ ਕੋਲ ਰਹਿਣਾ ਅੱਜ ਤੂੰ।
ਪਰ ਚਾਚਾ ਜੀ, ਤੁਹਾਡੇ ਸਾਹਮਣੇ ਮੈਂ ਕਹੀ ਜਾਂਦੀ ਵੀ ਸਾਡੇ ਕੋਲ ਰਹਿਣਾ ਵਾ। ਮੈਂ ਤੇ ਸਬਜ਼ੀ ਦੀ ਵੀ ਤਿਆਰੀ ਕਰ ਲਈ ਆ, ਦਾਲ ਮੈਂ ਬਣਾ ਲਈ ਆ, ਫੁਲਕੇ ਸਿਰਫ ਲਾਉਣ ਵਾਲੇ ਰਹਿ ਗਏ। ਆਓ ਤੁਸੀਂ ਚੱਲੋ ਉਧਰ ਮੇਰੇ ਨਾਲ।
ਬਲਜੀਤ, ਇੱਧਰ ਰਹਿ ਪਈ, ਉੱਧਰ ਰਹਿ ਪਈ, ਇੱਕ ਹੀ ਗੱਲ ਵਾ, ਤਾਂ ਕੀ ਹੋ ਗਿਆ?
ਕੋਈ ਨਹੀਂ, ਦੋ ਘੜੀਆਂ ਰਾਤ ਹੀ ਆ, ਉਧਰ ਕੀ ਤੇ ਇੱਧਰ ਕੀ।
ਇਹੋ ਤਾਂ ਗੱਲ ਆ ਚਾਚਾ ਜੀ।
ਆਹੋ।
ਇਹੋ ਤਾਂ ਮੈਂ ਕਹਿੰਦੀ ਆ।
ਤੇ ਮੇਰਾ ਤਾਂ ਇਰਾਦਾ ਸੀ ਮਨਪ੍ਰੀਤ ਕੋਲ ਰਹਿਣ ਦਾ।
ਚੱਲ ਅੱਛਾ, ਕੋਈ ਨਹੀਂ, ਨਾ ਹੋਊਗਾ ਫਿਰ ਤੂੰ ਮਨਪ੍ਰੀਤ ਕੋਲ ਰੁਕ ਜੀਂ, ਉੱਥੇ ਹੀ ਰਹਿ ਪਈ।
ਆਹੋ, ਮੈਂ ਤੇ ਆਖਿਆ ਵੀ ਚੱਲ ਫੋਨ ਦੇ ਉੱਤੇ।
ਪਰ ਇਹ ਆ ਵੀ ਇੱਕ ਰੋਟੀ ਆਣ ਕੇ ਖਾ ਜੀਂ, ਰੋਟੀ ਇੱਥੇ ਬਣਨੀ ਆ, ਦਵਿੰਦਰ ਬਣਾਉਂਦੀ ਆ ਰੋਟੀ, ਤੂੰ ਰੋਟੀ ਖਾ ਕੇ ਫੇਰ ਭਾਵੇਂ ਮਨਪ੍ਰੀਤ ਵੱਲ ਚਲ ਜੀਂ।
ਚਾਚਾ ਜੀ, ਤੁਸੀਂ ਤੇ ਹਜੇ ਮੇਰੀ ਗੱਲ ਸੁਣ, ਤੁਸੀਂ ਹਜੇ ਬਣਾਉਣੀ ਆ।
ਚਲੋ ਉਹਨੇ ਬਣਾਈ ਹੋਊ ਰੁੱਖੀ ਮਿੱਸੀ ਵਿਚਾਰੀ ਖਾਂਦੀ ਹੋਊਗੀ।
ਮਨਪ੍ਰੀਤ ਦੇ ਘਰ ਹਿਸਾਬ ਕਿਤਾਬ ਉਸ ਤਰ੍ਹਾਂ ਦਾ ਹੋਇਆ ਪਿਆ ਵਾ।
ਨਹੀਂ ਨਹੀਂ, ਆਵੇ ਬਣਿਆ ਸਭ ਕੁਝ ਬਣਿਆ ਹੋਵੇ, ਦਵਿੰਦਰ ਨੇ ਬਣਾਇਆ, ਪੁੱਛ ਲੈ ਭਾਵੇਂ ਜਾ ਕੇ ਚਾਚੀ ਆਪਣੀ ਨੂੰ, ਬਣਿਆ ਹੋਣਾ ਵਾ।
ਮੈਂ ਤੇ ਬਣਾ ਲਈ ਆ। ਚਲੋ ਤੁਸੀਂ ਜਿੱਦਣੋਂ ਤੇ ਹਟਣਾ ਨਹੀਂ ਆ, ਪਰ ਭੂਆ ਜੀ ਮੈਂ ਤੁਹਾਡਾ ਨਾਰਾਜ਼ ਜੇ, ਜੇ ਤੁਸੀਂ ਨਾ ਆਏ ਤੇ।
ਚਲੋ ਕੋਈ ਨਹੀਂ, ਦੋ ਫੁਲਕੇ ਹੀ ਖਾਣੇ ਆ, ਕਿਤੇ ਉਹ ਧੀਏ ਖਾ ਲੇ।
ਹਾਂ, ਆ ਜਾਓ ਫਿਰ।
ਹਾਏ ਹਾਏ, ਭੈਣ ਜੀ ਨੂੰ ਲੈ ਚੱਲੀ। ਬਲਜੀਤ, ਅਜੇ ਤੇ ਭੈਣ ਜੀ ਨੇ ਚਾਹ ਪੀਣੀ ਆ ਤੇ ਤੂੰ ਕਾਹਤੋਂ ਕਾਹਲੀ ਪੈ ਗਈ ਆ ਇੰਨੀ?
ਚਾਚੀ ਜੀ, ਉੱਥੇ ਮੇਰਾ ਹੈ ਨਾ ਸਬਜ਼ੀ ਪਾਣੀ ਬਣਾਉਣ ਵਾਲਾ ਵਾ ਤੇ ਮੈਂ ਤਾਂ ਕਹਿਣ ਡਈ ਹਾਂ।
ਚਾਹ ਤੇ ਤੈਨੂੰ ਮੈਂ ਆਖਿਆ ਹੀ ਰਹਿਣ ਦੇ।
ਨਹੀਂ, ਮੈਂ ਤਾਂ ਸਭ ਕੁਝ ਸੁਣ ਡਈ ਆ, ਨਾਲੇ ਤੂੰ ਆਖੀ ਜਾਂਦੀ ਸਭ ਕੁਝ ਬਣਿਆ, ਸਭ ਕੁਝ ਬਣਿਆ।
ਮੇਰਾ ਮਤਲਬ ਇਹ ਵਾ, ਭੂਆ ਜੀ ਬੜੇ ਦਿਨਾਂ ਬਾਅਦ ਆਏ ਆ, ਦਾਲ ਮੈਂ ਧਰੀ ਆ, ਸਬਜ਼ੀ ਮੈਂ ਨਾਲ ਥੋੜੀ ਬਹੁਤੀ ਬਣਾਉਂਗੀ ਨਾ ਸੁੱਕੀ, ਚੰਗੀ ਲੱਗਦੀ ਕੱਲੀ ਦਾਲ, ਤੜਕਾ ਲਾਉਣ ਵਾਲਾ ਦਾਲ ਨੂੰ ਤੇ ਸਬਜ਼ੀ ਨਾਲ ਬਣਾਉਂਗੀ। ਤੇ ਤੁਹਾਡਾ ਤੇ
ਅਸੀਂ ਸਭ ਕੁਝ ਬਣਾਇਆ ਵਾ ਤੇ ਮੈਂ ਤੇ ਚਾਹ ਹੀ ਧਰੀ ਤੇ ਚਾਹ ਪੀ ਕੇ ਰੋਟੀ ਤਿਆਰ ਵਾ, ਕੋਈ ਗੱਲ ਨਹੀਂ, ਤੂੰ ਇੱਥੇ ਬਹਿ ਕੇ ਗੱਲਾਂ ਬਾਤਾਂ ਕਰੋ।
ਨਹੀਂ, ਕੋਈ ਗੱਲ ਨਹੀਂ, ਬਹਿ ਮੈਂ ਜਾਨੀ ਆਂ, ਗੱਲਾਂ ਬਾਤਾਂ ਵੀ ਕਰ ਲੈਨੀ ਆ, ਪਰ ਭੂਆ ਜੀ ਨੇ ਨਾ ਸਾਡੇ ਵੱਲ ਰਹਿਣਾ ਜੇ, ਇਹ ਗੱਲ ਦਾ ਕੋਈ ਗੁੱਸਾ ਨਹੀਂ ਜੇ, ਅੱਗੇ ਵੀ ਕਦੀ ਰਹੇ ਨਹੀਂ ਹੈਗੇ, ਮੈਂ ਬਥੇਰਾ ਜ਼ੋਰ ਲਾਉਂਦੀ ਰਹੀ ਆ, ਫਿਰ ਵੀ ਨਹੀਂ ਆਉਂਦੇ ਹੈਗੇ।
ਭੈਣ ਜੀ, ਤੂੰ ਕਿਉਂ ਡਰਨ ਡਈ ਆ? ਤੂੰ ਸਿੱਧਾ ਕਹਿ ਹਾਂ ਵੀ ਮੈਂ ਆਪਣੇ ਭਰਾ ਵੱਲ ਰਹਿਣਾ ਵਾ।
ਨਹੀਂ, ਮੈਂ ਡਰਾਉਣੀ ਤੇ ਕਿਹੜੀ ਸੀ। ਮੈਂ ਤੇ ਆਖਿਆ ਵੀ ਮੈਂ ਤੇ ਮਨਪ੍ਰੀਤ ਰੋਂਦੀ ਸੀ ਫੋਨ ਦੇ ਉੱਤੇ ਤੇ ਮੈਂ ਆਖਿਆ ਚੱਲ ਮੈਂ ਉੱਧਰ ਰਹਿ ਪੈਣੀ ਆ।
ਆਹੋ, ਚਲੋ ਉਧਰ ਤੂੰ ਸਗੋਂ ਰਹੋ, ਕੋਈ ਗੱਲ ਨਹੀਂ, ਉਹ ਦੁਖੀ ਆ, ਦੁਖੀਆਂ ਲਾ ਕੇ ਗੱਲਬਾਤ ਸੁਣਨੀ ਚਾਹੀਦੀ ਆ, ਹਮਦਰਦੀ ਵੀ ਹੋਣੀ ਚਾਹੀਦੀ ਆ।
ਹੈਂ। ਆਹੋ,
ਤੇ ਪਰ ਬਲਜੀਤ, ਤੂੰ ਨਾ ਇਦਾਂ ਕਰ ਵੀ ਸਾਡੀ ਵੱਲ ਰਹੋ, ਸਾਡੇ ਵੱਲ, ਏਦਾਂ ਕੀਤਿਆਂ ਨਹੀਂ ਸੂਤਰ ਆਉਣੀ ਗੱਲ।
ਉਹ ਚੱਲ ਅੱਛਾ ਕੋਈ ਨੀ, ਉੱਧਰ ਹੀ ਰਹਿ ਜੂ, ਕੋਈ
ਜਾਂ ਤੇ ਭੈਣ ਜੀ
ਚਲੋ ਕੋਈ ਗੱਲ ਨਹੀਂ, ਉੱਧਰ ਵੀ ਤੇ ਇੱਧਰ ਵੀ ਕੋਈ ਫਰਕ ਨੀ ਗਾ
ਗੱਲ ਨੀ, ਤੂੰ ਚਾਹ ਲਿਆ ਫੜ ਕੇ ਜਾ।
ਤੇ ਪਰਚੀਆਂ ਪਾ ਲਓ, ਨਹੀਂ ਤੇ ਭੈਣ ਜੀ ਜਿੱਧਰ ਪਰਚੀ
ਪੈਂਦਾ।
ਆਹੋ, ਪਰਚੀਆਂ ਪਾਉਣਾ, ਜਾ ਚਾਹ ਲਿਆ ਫੜ ਕੇ, ਨਿਆਣੇ ਵਾਲੀਆਂ ਗੱਲਾਂ ਨਾ ਮਾਰੀ ਜਾ।
ਨਿਕਲ ਆਊਗੀ। ਚਾਹ ਤੇ ਮੈਂ ਲਿਆਉਣੀ
ਹਾਂ। ਦੱਸ ਜਿੱਦ ਕਰੀ ਜਾਂਦੀ
ਉੱਤੋਂ ਦੀ ਵਗਦੀ ਆਣ ਕੇ।
ਐਵੇਂ ਜਿੱਦ ਕਰੀ ਜਾਂਦੀ ਆ।
ਹਾਂ। ਹਾਂ, ਪਹਿਲੋਂ ਮੈਂ ਆਉਂਦੀ ਹੁੰਦੀ ਸੀ, ਕਦੀ ਮੈਨੂੰ ਕਿਸੇ ਨੇ ਖਵਾਇਆ ਹੀ ਨਹੀਂ, ਕਿਤੇ ਪਾਣੀ ਦਾ ਘੁੱਟ ਵੀ ਨਹੀਂ ਪੁੱਛਿਆ। ਤੇ ਹੁਣ ਇਹ ਇੱਕ ਦੂਜੇ ਨੂੰ ਆਖਦੇ ਮੈਂ ਰੱਖਣਾ, ਦੂਜਾ ਆਂਦਾ ਮੈਂ ਰੱਖਣਾ। ਇਹ ਮੈਨੂੰ ਨਹੀਂ ਰੱਖਦੇ। ਇਹ ਮੇਰੀ ਪੈਲੀ ਨੂੰ ਸਲਾਮਾਂ ਹੋਣ ਡਈਆਂ ਈ ਓ। ਜਦੋਂ ਮੈਂ ਪੈਲੀ ਦੇਤੀ ਉਦੋਂ ਇਹਨਾਂ ਨੇ ਤੇ ਮੈਨੂੰ ਵੇਖਣਾ ਵੀ ਨਹੀਂ ਮੇਰੇ ਵੱਲ। ਹੋਰ ਨਹੀਂ ਕੋਈ ਗੱਲ ਹੈਗੀ। ਹੁਣ ਲੜਨ ਡਏ ਆਪਸ ਵਿੱਚ। ਅਸੀਂ ਉਹ ਕਰਨਾ ਤੇ ਅਸੀਂ ਉਹ ਕਰਨਾ, ਅਸੀਂ ਲੈ ਜਾਂਦੇ, ਦੂਜਾ ਆਂਦਾ ਮੇਰੇ ਨਾਲ ਆਈ ਆ। ਤੇ ਕੋਈ ਗੱਲ, ਮੈਂ ਤੇ ਸੋਚਣ ਡਈ ਵੀ ਕਰਨ ਕੀ ਡਏ ਮੇਰੇ ਨਾਲ।
ਓਏ ਆਹੋ, ਮੈਂ ਰੈਡੀ ਆ ਬਿਲਕੁਲ। ਆਹੋ, ਫਾਈਲ ਵੀ ਓਕੇ ਆ। ਚਲ ਆ ਜਾ, ਆ ਜਾ ਤੂੰ। ਚੱਲ ਠੀਕ ਆ, ਚੰਗਾ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਕਿੱਦਾਂ ਮਨਪ੍ਰੀਤ?
ਹਾਂਜੀ ਠੀਕ ਜੇ। ਦੀਦੀ ਕਿੱਥੇ ਜੇ, ਦਿਖਣ ਨਹੀਂ ਡੇ?
ਬਹਿ ਜਾ। ਇੱਥੇ ਉਹਨੇ ਰਸੋਈ 'ਚ ਹੋਣੀ ਆ।
ਨਹੀਂ, ਇੱਥੇ ਨਹੀਂ ਕਿਤੇ ਮੈਨੂੰ ਦਿਖੇ।
ਚਾਹੇ ਭੂਆ ਲੱਖ ਨਹੀਂ ਜਾਣਾ ਉਧਰ, ਭੂਆ ਹੀ ਉਧਰ ਗਈ ਹੋਣੀ।
ਅੱਛਾ, ਇਹ ਭੂਆ?
ਆਹੋ।
ਆਹੋ, ਮੈਂ ਡਈ ਸੀ ਫੋਨ ਕਰਨ ਉਹਨਾਂ ਨੂੰ, ਮੈਂ ਕਿਹਾ ਚੱਲ ਆ ਜਿਓ ਤੇ ਰਾਤ ਰਹਿ ਕੇ ਜਾਇਓ।
ਠੀਕ ਆ, ਆਏ ਆ।
ਅੱਛਾ ਅੱਛਾ।
ਹਾਂ। ਹੋਰ?
ਤੇ ਅੱਜ ਤੇ ਨਹੀਂ ਕੋਈ ਗੱਲਬਾਤ ਹੋਈ ਇਹਨਾਂ ਬਾਰੇ?
ਉਹ ਗੱਲਬਾਤ ਮਨਪ੍ਰੀਤ ਜਿੰਨਾ ਚਿਰ ਖਹਿੜਾ ਨਹੀਂ ਨਾ ਛੁੱਟਦਾ, ਓਨਾ ਚਿਰ ਹੁੰਦੀਆਂ ਰਹਿਣੀਆਂ ਉੱਥੇ।
ਹਾਂਜੀ।
ਕਿਉਂਕਿ ਅਫਸਰਾਂ ਤੈਨੂੰ ਪਤਾ ਮੂੰਹ ਅੱਡੇ ਆ ਸਾਰਿਆਂ ਦੇ।
ਹਾਂਜੀ।
ਤੇ ਪਰਚਾ ਬੜਾ ਤਗੜਾ ਵਾ।
ਕਹਿਣ ਡੇ ਆ ਵੀ ਲੱਭਾ ਵੀ ਚੁੱਕਿਆ ਗਿਆ ਵਾ।
ਉਹ ਕੱਲਾ ਲੱਭਾ ਨਹੀਂ, ਦੋ ਜਣੇ ਹੋਰ ਵੀ ਆ ਜਿਹੜੇ ਅਣਪਛਾਤੇ ਚੁਕਾਏ ਉਹਨਾਂ ਨੇ।
ਹੂੰ।
ਉਹਨਾਂ ਦਾ ਜ਼ੋਰ ਜ਼ਿਆਦਾ ਵੱਧਦਾ ਜਾਂਦਿਆ ਵਾ ਤੇ ਉਤੋਂ ਮੈਨੂੰ ਪ੍ਰੈਸ਼ਰ ਬੜਾ ਵਾ ਉਤੋਂ ਅਫਸਰਾਂ ਦਾ।
ਹਾਂਜੀ।
ਤੇ ਉਹ ਤੇ ਮੈਨੂੰ ਹੋਰ ਕਈ ਕੋ ਆਂਦੇ, ਮੈਂ ਕਿਹਾ ਕੋਈ ਗੱਲ ਨਹੀਂ, ਮੁੰਡਾ ਆਪਣਾ ਬੇਕਸੂਰ ਵਾ, ਪਰ ਉਹ ਗੱਲ ਨੂੰ ਮੰਨਦੇ ਹੀ ਨਹੀਂ ਗੇ। ਤੇ ਮੈਂ ਆਪਣਾ ਪੂਰਾ ਜ਼ੋਰ ਲਾਉਣਾ ਕਿ ਪਰ ਮਨਜੋਤ ਨੂੰ ਕਹਿ ਛੱਡੀ ਕਿ ਫੋਨ ਆਪਣਾ ਚਾਰਜ ਹੀ ਰੱਖਿਆ ਕਰੇ, ਪਤਾ ਨਹੀਂ ਮੈਨੂੰ ਕਿਹੜੇ ਵੇਲੇ ਕਦੋਂ ਫੋਨ ਕਰਨਾ ਪਏ ਤੇ ਉਸ ਵੇਲੇ ਨਿਕਲਣਾ ਪੈਣਾ ਇਹਨੂੰ ਘਰੋਂ।
ਹਾਂਜੀ।
ਤੇ ਥੋੜੇ ਪੈਸੇ ਜਿਹੜੇ ਨਾ ਹੱਥਾਂ 'ਚ ਰੱਖੀ, ਜਿਹੜੇ ਉਹਨੂੰ ਦੇਣੇ ਪੈਣ ਤੈਨੂੰ।
ਆਹੋ ਪਰ ਭਾਜੀ ਹੁਣ ਤੇ ਪੈਸੇ ਹੈ ਨਹੀਂ ਜੇ।
ਤੇ ਚੱਲ 2-4 ਹਜ਼ਾਰ ਰੁਪਏ ਰੱਖਿਆ ਕਰਨਾ ਘਰ, ਕਿਉਂਕਿ ਤੈਨੂੰ ਵੀ ਪਤਾ ਕਿ ਤੈਨੂੰ ਰੋਟੀ ਟੁੱਕ ਵੀ ਕਿਤੇ ਖਾਣਾ, ਜੇ ਦੂਰ ਨੇੜੇ ਨਿਕਲਣਾ ਪਿਆ ਤੇ।
ਉਹ ਤੇ ਮੈਂ ਤੁਹਾਡੇ ਵੱਲ ਆਈ ਸੀ ਕਿ ਕੁੜੀ ਦੇ ਸਕੂਲੋਂ ਵੀ ਆਉਣ ਡੇ ਆ ਨਾ, ਪੇਪਰ ਆ ਗਏ ਆ ਹੁਣ।
ਅੱਛਾ।
ਤੇ ਉਹ ਵੀ ਕਹਿਣ ਡੇ ਵੀ ਫੀਸਾਂ ਜਮ੍ਹਾਂ ਕਰਵਾਓ।
ਚੱਲ ਕੋਈ ਨਹੀਂ, ਉਹਦੀ ਫੀਸ ਤੇ ਮੈਂ ਜਮ੍ਹਾਂ ਕਰਾ ਦੂੰਗਾ, ਕੋਈ ਨਹੀਂ। ਕਿੰਨੀ ਫੀਸ ਦੱਸ ਦੀ ਮੈਨੂੰ ਤੂੰ।
ਫੀਸ ਦੋਵੇਂ ਨਿਆਣਿਆਂ ਦੀ ਜਾਣੀ ਆ ਤੇ ਫੀਸ ਵੀ ਤੇ ਕਿੰਨੀ ਹੋ ਜਾਂਦੀ ਆ।
ਉਹ ਚੱਲ ਕੋਈ ਨਹੀਂ।
ਪਿਛਲੇ ਮਹੀਨੇ ਵੀ ਸਾਡੇ ਕੋਲ ਨਾ ਕਰਵਾਈ ਨਹੀਂ ਗਈ, ਪਤਾ ਨਹੀਂ ਕੀ ਚੱਕਰ ਬਣਿਆ। ਤੇ ਹੁਣ 6 ਮਹੀਨਿਆਂ ਦੀ ਇਕੱਠੀ, 3-3 ਮਹੀਨੇ ਬਾਅਦ ਤੇ ਜਾਂਦੀ ਆ।
ਆਹੋ।
ਤੇ 6 ਮਹੀਨਿਆਂ ਦੀ ਦੋਵਾਂ ਦੀ ਇਕੱਠੀ ਹੋ ਗਈ ਆ।
ਚੱਲ ਕੋਈ ਨਹੀਂ, ਫੀਸ ਮੈਂ ਜਮ੍ਹਾਂ ਕਰਾ ਦੂੰਗਾ। ਤੇ
ਤੇ ਜਾਂ ਮੈਂ ਇਦਾਂ ਕਹਿਣ ਡਈ ਸੀ ਕਿ ਫਿਰ ਪੈਸੇ ਫੜ ਹੀ ਲਿਆਉਂਦੇ ਆ।
ਕਿੱਥੋਂ ਲੈਣੇ ਪੈਸੇ?
ਮੈਂ ਕਿਹਾ ਅੱਗੇ ਤੇ ਮਨਜੋਤ ਦਾ 5 ਲੱਖ ਵਾਲਾ ਵਾਹਵਾ ਸਰ ਗਿਆ, ਚਾਚੇ ਉਹਨਾਂ ਨੇ ਦੇਤਾ ਸੀਗਾ।
ਓਏ ਆਹੋ, ਪਰ ਕਈ ਵਾਰ ਕਈ ਬਹੁ 5 ਲੱਖ ਲੱਗਣੇ ਆ। ਤੈਨੂੰ ਮੈਂ ਦੱਸਿਆ ਨਾ, ਉਹਨਾਂ ਦੀ ਪਕੜ ਵੱਧਦੀ ਜਾਂਦੀ ਆ। ਤੇ ਮਨਜੋਤ ਘਰੇ ਹੀ ਆ ਨਾ ਹੁਣ?
ਹਾਂਜੀ, ਉਹ ਤੇ ਨਹੀਂ, ਮਨਜੋਤ ਤੇ ਗਾਂਹ ਪਛਾਈ ਸੀਗੇ ਤੇ ਓਦਾਂ ਕਹਿਣ ਡੇ ਸੀਗੇ ਵੀ ਅੱਜ ਆਉਣਾ ਵਾ ਤੇ ਮੈਂ ਕਹਿਣ ਡਈ ਸੀ।
ਆਹੋ, ਉਹਨੂੰ ਕਹੀ ਆ ਜਾ ਘਰ, ਕੋਈ ਗੱਲ ਨਹੀਂ। ਤੇ ਚੱਲ ਚੰਗਾ ਹੋ ਗਿਆ ਤੂੰ ਆ ਗਈ, ਤਾਂ ਮੈਂ ਤੇਰੇ ਵੱਲ ਜਾਣਾ ਸੀਗਾ।
ਆਹੋ ਤੇ ਅੱਛਾ।
ਤੂੰ ਏਦਾਂ ਕਰ, ਆ ਮੈਂ ਚੱਲਿਆ ਸੀ ਕੰਮ ਹੀ ਤੁਹਾਡੇ, ਆਹ ਲੈ ਪੇਪਰ, ਇੱਥੇ ਮਨਜੋਤ ਦੇ ਸਾਈਨ ਕਰਾ ਲਈ।
ਹਾਂਜੀ। ਭਾਜੀ ਪੇਪਰ ਤੇ ਖਾਲੀ ਆ।
ਓਏ ਆਹੋ ਖਾਲੀ ਆ, ਮੈਨੂੰ ਵੀ ਪਤਾ ਵਾ। ਇਹ ਸਾਈਨ ਤਾਂ ਮੈਂ ਕਰਾਉਣ ਲੱਗਾ, ਕਿਸੇ ਵੇਲੇ ਉੱਥੇ ਚੱਲਣਾ ਵਾ, ਸਕੀਮ ਕੋਈ ਨਾ ਕੋਈ ਲਾਉਣੀ ਪੈਣੀ ਆ।
ਹਾਂਜੀ।
ਉੱਥੇ ਮੈਂ ਆਪਣੇ ਅਫਸਰਾਂ ਕੋਲ ਲਿਖਾ ਲੈਣਾ ਵਾ ਸਾਰਾ ਕੁਝ ਹੀ, ਤੇ ਜੇ ਸਾਈਨ ਕੀਤੇ ਹੋਏ ਤੇ ਮੇਰਾ ਕੰਮ ਉਸੇ ਵੇਲੇ ਸੌਖਾ ਹੋ ਜਾਣਾ ਵਾ, ਤੇ ਜੇ ਨਾ ਸਾਈਨ ਕਰਾਂ ਫਿਰ ਉਹਨਾਂ ਕਹਿਣਾ ਮਨਜੋਤ ਲਿਆਓ, ਉਹਦੀ ਵਾਈਫ ਨੂੰ ਲਿਆਓ ਇੱਥੇ, ਤੇ ਫਿਰ ਚੱਕਰ ਬੜੇ ਪੈਣੇ ਆ।
ਹਮ। ਪਰ ਭਾਜੀ
ਕਿਉਂਕਿ ਮੈਂ ਉੱਥੇ ਰਾਜੀਨਾਮੇ ਦਾ ਡਿਆ ਵਾਂ ਬੰਦੇ ਬੁੰਦੇ ਵਿੱਚ ਪਾ ਕੇ ਕਿ ਮੈਂ ਰਾਜੀਨਾਮਾ ਕਰਾ ਲਾਂ ਕਿਸੇ ਤਰੀਕੇ ਨਾਲ, ਮਨਜੋਤ ਦਾ ਨਾਂ ਨਿਕਲ ਜੇ ਵਿੱਚੋਂ, ਤੇ ਉਹਦੇ ਸਾਈਨ ਹੋਣੇ ਜ਼ਰੂਰੀ ਆ ਉੱਥੇ।
ਪਰ ਉਹ ਤੇ ਗੱਲ ਨਾਲ ਮੈਂ ਤੁਹਾਡੇ ਨਾਲ ਸਹਿਮਤ ਵਾਂ, ਪਰ ਕੋਰੇ ਕਾਗਜ਼ ਤੇ ਕਿੱਦਾਂ ਸਾਈਨ ਕਰ ਦੂਗਾ ਮਨਜੋਤ?
ਬਾਊ ਤੁਸੀਂ ਮੇਰੇ ਆਪਣੇ ਜੇ, ਮੈਂ ਕਿਹੜਾ ਕੋਈ ਬੇਗਾਨਾ ਵਾ। ਮੈਂ ਉਹਦੇ ਭਲੇ ਵਾਸਤੇ ਡਿਆ ਕਰਨ ਕਿ ਉਹਦੇ ਸਾਈਨ ਹੋਣਗੇ ਨਾ ਤੇ ਜੋ ਮੇਰਾ ਜੀ ਕਰੂ ਉੱਥੇ ਮੈਂ ਲਿਖਾ ਲੂੰਗਾ ਉਹਨਾਂ ਕੋਲੋਂ, ਤੇ ਨਾਲ ਦੂਜੀ ਪਾਰਟੀ ਦੇ ਮੈਂ ਸਾਈਨ ਕਰਾ ਲੂੰਗਾ।
ਆਹ ਚੱਕਰ ਆ, ਮੁੜ ਕੇ ਮੈਂ ਆਪਣੇ ਸਾਈਨ ਵਿੱਚ ਕਰ ਦੇਣੇ ਆ।
ਪਰ ਉਦਾਂ ਭਾਜੀ ਜਿੱਦਾਂ ਮਰਜ਼ੀ ਆ ਹਨਾ, ਪੈਸੇ ਚੱਲ ਅਸੀਂ ਹੱਥੀ ਹੁੱਥੀ ਦੇ ਦਾਂਗੇ, ਏਦਾਂ ਕੋਰੇ ਕਾਗਜ਼ ਤੇ ਨਹੀਂ ਜੇ ਕਿਸੇ ਨੇ ਸਾਈਨ ਕਰਨੇ। ਤੇ ਅਸੀਂ ਕੱਲ ਕੀਤੇ, ਕੱਲ ਨੂੰ ਕੋਈ ਅਬੀ ਨਬੀ ਹੋ ਗਈ ਤੇ ਲੋਕਾਂ ਨੇ ਕਹਿਣਾ ਤੁਸੀਂ ਪਾਗਲ ਸੀਗੇ ਜਿਹੜਾ ਕੋਰੇ ਕਾਗਜ਼ ਤੇ ਸਾਈਨ ਕਰਤੇ।
ਬਾਊ ਫਿਰ
ਨਾਲੇ ਮੈਂ CID ਦਾ ਨਾ ਇੱਕ ਐਪੀਸੋਡ ਵੇਖਿਆ ਸੀਗਾ, ਉਹ ਆਪਣੇ ਹੀ ਉਹਨੇ ਭਰਾ ਨੇ ਹੀ ਭਰਾ ਦੇ ਸਾਈਨ ਕਰਵਾਤੇ ਤੇ ਬਾਅਦ ਵਿੱਚ ਉਹਨੇ ਨਾ ਸਾਰੀ ਪ੍ਰਾਪਰਟੀ ਲਿਖ ਲਈ ਸੀਗੀ।
ਤੂੰ ਇਦਾਂ ਵਾ ਕਿ ਵੇਹਨੀ ਸੀਰੀਅਲ ਜ਼ਿਆਦੇ ਤੇ ਥੋੜੇ ਜਿਹੇ ਘੱਟ ਵੇਖਿਆ ਕਰ, ਤੇਰਾ ਦਿਮਾਗ ਖਰਾਬ ਹੋ ਜਾਣਾ ਵਾ। ਬਾਕੀ ਤੈਨੂੰ ਨਹੀਂ ਯਕੀਨ ਕੋਈ ਗੱਲ ਨਹੀਂ, ਮੈਂ ਜ਼ਬਰਦਸਤੀ ਨਹੀਂ ਕਰਦਾ ਤੇਰੇ ਨਾਲ। ਜਦੋਂ ਮੈਂ ਫੋਨ ਕਰੂੰਗਾ ਫਿਰ ਥਾਣੇ ਆ ਜਾਓ ਦੋਵੇਂ ਜਾਣੇ, ਇਹ ਮੈਂ ਪੇਪਰ ਰੱਖ ਲੈਣਾ ਵਾ, ਠੀਕ ਆ?
ਪਰ ਭਾਜੀ ਫਿਰ ਇਹ ਤਾਂ ਨਹੀਂ, ਫਿਰ ਮਨਜੋਤ ਨੂੰ ਤਾਂ ਨਹੀਂ ਨਾ ਖਤਰਾ ਹੋਊਗਾ ਕਿ ਇਸ 'ਚ ਫਸਣ ਦਾ ਜ਼ਿਆਦਾ ਹੀ?
ਐਸੇ ਕਰਕੇ ਤੇ ਮੈਂ ਸਾਈਨ ਕਰਾਉਂਦੇ ਆ ਵਾ ਕਿ ਸਾਈਨ ਕੀਤੇ ਨੂੰ ਉੱਥੇ ਰੋਜ਼ ਬੰਦੇ ਉਹਨਾਂ ਦੇ ਆਉਂਦੇ ਆ, ਮੈਂ ਪ੍ਰੈਸ਼ਰ ਪਾਉਂਦੇ ਵਾ ਕਿ ਰਾਜੀਨਾਮਾ ਕਰੋ, ਮਨਜੋਤ ਦਾ ਨਾਂ ਕੱਢੋ ਤੁਸੀਂ। ਤੇ ਜੇ ਉਹਨਾਂ ਨੇ ਮੰਨ ਕੇ ਤੇ ਮੈਂ ਉਹਨਾਂ ਦੇ ਸਾਈਨ ਕਰਾ ਕੇ ਲਿਖ ਲੂੰਗਾ ਸਭ ਕੁਝ। ਇਹ ਆਪਣੀ ਸਹਿਮਤੀ ਨਾਲ ਕਰਨੇ ਕਿ ਮਨਜੋਤ ਸਿੰਘ ਵੀ ਇੱਥੇ ਹਾਜ਼ਰ ਆ, ਉਹਦੇ ਸਾਈਨ ਹੋਏ ਆ। ਆਹ ਚੱਕਰ ਵਾ।
ਅੰਦਰ ਹੀ ਰਹਿ ਸ਼ੌ ਗੁਰਵਰ, ਮੰਮਾ ਨੇ ਕਿਹਾ ਹੈਗਾ ਕਿ ਅੰਦਰ ਹੀ ਰਹਿਣਾ ਵਾ, ਠੀਕ ਆ? ਪਾਪਾ।
ਹਾਂ ਪੁੱਤ।
ਗੁਰਵਰ, ਪਾਪਾ ਆ ਗਏ।
ਆ ਮੇਰਾ ਪੁੱਤ, ਇੱਥੇ ਖਲੋਤੇ ਹੀ ਆ, ਮੰਮਾ ਕਿੱਥੇ ਆ?
ਮੰਮਾ ਤੇ ਤਾਂ ਪਾਪਾ ਘਰ ਗਏ ਆ।
ਹਾਂ, ਹੁਣ ਗਏ ਆ ਟਾਈਮ?
ਉਹ ਨਹੀਂ, ਪਹਿਲਾਂ ਗਏ ਸੀਗੇ।
ਹਾਂ।
ਥੋੜਾ ਟਾਈਮ ਹੋਇਆ ਵਾ।
ਠੀਕ ਆ, ਤੂੰ ਅੰਦਰ ਵੜ ਲੈ ਕੇ ਇੱਥੇ ਖਲੋ, ਮੈਂ ਫੋਨ ਕਰ ਲਾਂ ਮੰਮਾ ਨੂੰ।
ਅੰਦਰ ਖੁੱਲ੍ਹ ਜਾ, ਇੱਥੇ ਰਹੀ।
ਉੱਦਾਂ ਠੀਕ ਠਾਕ ਪੁੱਤ?
ਹਾਂਜੀ।
ਬਾਕੀ ਨਹੀਂ ਕਰਾਉਣੇ ਕੋਈ ਗੱਲ ਨਹੀਂ, ਮੈਂ ਫੋਨ ਕਰੂੰਗਾ, ਤੁਸੀਂ ਆ ਜਿਓ ਚੰਗਾ।
ਚਲੋ ਕੋਈ ਨਹੀਂ, ਤੁਸੀਂ ਦੇ ਦਿਓ, ਮਨਜੋਤ ਆਉਂਦੇ ਆ ਨਾ ਤੇ ਫਿਰ ਮੈਂ ਉਹਨਾਂ ਨੂੰ ਪੁੱਛ ਲੈਣੀ ਆ।
ਹਾਂ, ਆਪ ਪੁੱਛ ਲਈ, ਉਹਨੇ ਸਲਾਹ ਕਰ ਲਈ, ਜੇ ਮਨ ਮਨੂੰ ਠੀਕ ਹੈ, ਨਹੀਂ ਤਾਂ ਕਾਗਜ਼ ਮੈਨੂੰ ਦੇ ਦੀ, ਸਰਕਾਰੀ ਕਾਗਜ਼ ਵਾ ਇਹ।
ਮਨਜੋਤ ਦਾ ਫੋਨ ਆ ਗਿਆ ਜੀ।
ਕਰ ਲੈ ਗੱਲ।
ਹੈਲੋ।
ਹਾਂ, ਮੈਂ ਘਰ ਆਇਆ ਸੀ।
ਘਰ ਆਏ ਜੇ? ਅੱਛਾ ਠੀਕ ਆ, ਮੈਂ ਆ ਗਈ। ਹਾਂ ਚਲੋ ਠੀਕ, ਚੰਗਾ ਭਾਜੀ ਫਿਰ।
ਚੱਲ ਠੀਕ ਹੈ, ਮੈਂ ਵੀ ਚੱਲਿਆ ਮੈਂ ਕਿਤੇ।
ਹਾਂਜੀ।
ਚੰਗਾ।
ਠੀਕ ਜੀ।
ਲੈ ਹਾਂ ਜੱਟਾ, ਬਣ ਗਈ ਉਹ ਗੱਲ। ਚਾਚਾ ਤੇ ਇੱਕ ਪੈਲੀ ਮਗਰ ਫਿਰਦਾ ਨਾ ਭੂਆ ਵਾਲੀ ਦੇ। ਕੋਈ ਨਹੀਂ, ਅੱਡੇ ਫਾਇਦੇ ਮੈਂ ਜਾਣ ਕੇ ਨਾ ਲਈ ਜਾਣੇ, ਵਧਾਈ ਜਾਣਾ ਮੈਂ ਰੇਟ। ਇਹਨਾਂ ਵਾਲੀ ਪੈਲੀ ਤੇ ਸਾਰੀ ਮੈਂ ਲਿਖਾਊਂ ਤੇ ਚਾਚੇ ਦੇ ਕਿਹੜਾ ਕੋਈ ਅੱਗੇ ਪਿੱਛੇ ਹੈਗਾ। ਚਾਚੇ ਵਾਲੀ ਤੇ ਸਾਨੂੰ ਹੀ ਮਿਲਣੀ ਹੈ, ਵਾਰਸ ਦੇ ਤੇ ਚਾਚੇ ਦੇ ਅਸੀਂ ਹੈ। ਚੱਲ ਹਾਂ ਚਾਚਾ, ਲੈ ਲਾ ਪੰਗੇ ਤੂੰ ਜਿੰਨੇ ਲੈਣਾ, ਹੁਣ ਮੈਂ ਵੇਖਣਾ ਤੇ ਮੇਰਾ ਕੰਮ ਵੇਖੂ ਤੈਨੂੰ।